ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੇਹਾ ਹੈ।
ਨੇਹਾ ਜੀ, ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਜੋ ਦਹੇਜ ਰਹਿਤ ਸਮਾਜ ਦਾ ਇੱਕ ਬ- ਅ, ਬੀੜਾ ਉਠਾਇਆ ਹੈ, ਇਸ ਮੁਹਿੰਮ ਦੇ ਵਿੱਚ ਤੁਸੀਂ ਅੱਜ ਸ਼ਾਮਿਲ ਹੋਏ, ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਡੇ ਗੁਰੂ ਜੀ ਨੇ ਇਹ ਇੱਕ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਦਹੇਜ ਨਾ ਹੀ ਦਿੱਤਾ ਜਾਂਦਾ ਹੈ, ਨਾ ਹੀ ਲਿੱਤਾ ਜਾਂਦਾ ਹੈ। ਔਰ ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਨਾ ਕਾਫੀ ਸਾਰੀ ਵੀਡੀਓਜ਼ ਵਾਇਰਲ ਹੁੰਦੀਆਂ ਜਿਹਦੇ ਵਿੱਚ ਕੁੜੀ ਨੂੰ ਦਹੇਜ ਕਰਕੇ ਮਾਰ ਦਿੱਤਾ ਜਾਂਦਾ ਹੈ ਤੇ ਅਸੀਂ ਆਪਣਾ ਇੱਕ ਬੱਚਾ ਵੀ ਖੋ ਦਿੰਦੇ ਹਾਂ, ਹੈ ਨਾ, ਸਿਰਫ ਕੁਝ ਪੈਸਿਆਂ ਦੇ ਲਈ, ਕੁਝ ਇਹੋ ਜਿਹੀ ਚੀਜ਼ਾਂ ਦੇ ਲਈ ਜਿਹੜੀਆਂ ਕਿ ਦੁਬਾਰਾ ਬਣ ਸਕਦੀਆਂ ਨੇ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਡੇ ਜਿਹੜੇ ਗੁਰੂ ਜੀ ਨੇ, ਉਹਨਾਂ ਨੇ ਬਹੁਤ ਹੀ ਇੱਕ ਅੱਛਾ ਇਨੀਸ਼ੀਏਟਿਵ ਲਿਆ ਹੈ, ਕਿਉਂਕਿ ਹੁਣ ਜਿੱਦਾਂ ਮੇਰੀ ਮੈਰਿਜ ਸੀਗੀ ਅੱਜ, ਮੇਰੇ ਪੇਰੈਂਟਸ ਨੂੰ ਕੋਈ ਵੀ ਕਿਸੇ ਵੀ ਅ, ਤਰ੍ਹਾਂ ਦਾ ਕੋਈ ਬਰਡਨ ਨਹੀਂ ਸੀਗਾ ਉਹਨਾਂ ਦੇ ਸਿਰ ਦੇ ਉੱਤੇ, ਕਿਉਂਕਿ ਮੇਰੇ ਹਸਬੈਂਡ ਜਾਂ ਮੇਰੇ ਇਨ-ਲਾਜ਼ ਦੀ ਫੈਮਿਲੀ ਵੱਲੋਂ ਕੋਈ ਵੀ ਡਾਊਰੀ ਨਹੀਂ ਲਈ ਗਈ। ਮੈਂ ਦੱਸ ਦੇਵਾਂ ਵੀ ਇੱਕ ਰੁਪਈਆ ਵੀ ਨਹੀਂ ਲਿਆ ਗਿਆ। ਆਪਾਂ ਕਹਿੰਦੇ ਆ ਨਾ ਕਿ ਚਲੋ ਸ਼ਗਨ ਦੇ ਤੌਰ ਤੇ ਆਪਾਂ ਗਿਆਰਾਂ ਰੁਪਈਏ ਦੇ ਦਈਏ ਜਾਂ ਇੱਕੀ ਰੁਪਏ ਦੇ ਦਈਏ, ਉਹ ਵੀ ਨਹੀਂ ਲਿਆ ਗਿਆ। ਬਿਲਕੁਲ ਵੀ ਇੱਕ ਰੁਪਈਆ ਵੀ ਨਹੀਂ ਲਿਆ ਗਿਆ। ਇੰਨਾ ਦਹੇਜ ਰਹਿਤ ਵਿਆਹ ਹੈ।
ਜਦੋਂ ਵਿਆਹ ਦੀ ਗੱਲ ਆਉਂਦੀ ਹੈ, ਕਈ ਮਹੀਨੇ ਲੱਗਦੇ ਤਿਆਰੀਆਂ ਕਰਨ ਨੂੰ। ਜੇ ਤੁਹਾਡੇ ਵਿਆਹ ਦੀ ਆਪਾਂ ਗੱਲ ਕਰੀਏ ਤਾਂ ਕਿੰਨੇ ਮਹੀਨੇ ਹੋ ਗਏ ਤਿਆਰੀ ਕਰਦਿਆਂ ਨੂੰ?
ਮੈਂ ਸੱਚੀ ਦੱਸਾਂ ਤਾਂ ਮੈਂ ਇੱਕ ਦਿਨ ਪਹਿਲਾਂ ਹੀ ਆਪਣਾ ਸੂਟ ਸਟਿਚ ਕਰਵਾਇਆ ਐਂਡ ਇਸ ਤੋਂ ਇਲਾਵਾ ਮੈਂ ਕੋਈ ਤਿਆਰੀ ਨਹੀਂ ਕੀਤੀ।
ਤੇ ਜਿੱਦਾਂ ਹੋਰ ਵੀ ਅਸੀਂ ਦੇਖਦੇ ਹਾਂ ਕਈ ਸੰਸਥਾਵਾਂ ਸਮੂਹਿਕ ਵਿਆਹ ਕਰਦੀਆਂ, ਦਹੇਜ ਰਹਿਤ ਵਿਆਹ ਦੇ ਉਪਰਾਲੇ ਹੋ ਰਹੇ ਆ, ਉਹਨਾਂ ਦੇ ਨਾਲੋਂ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਇਹ ਮੁਹਿੰਮ ਕਿਸ ਤਰ੍ਹਾਂ ਭਿੰਨ ਦੇਖਦੇ ਹੋ?
ਦੇਖੋ, ਅ, ਦਹੇਜ ਰਹਿਤ ਵਿਆਹ ਤਾਂ ਬਹੁਤ ਸਾਰੇ ਕਰਵਾ ਰਹੇ ਨੇ, ਬਟ ਐਕਚੁਅਲ 'ਚ ਡੀਪ 'ਚ ਜਾ ਕੇ ਸਾਨੂੰ ਨਹੀਂ ਪਤਾ ਉਹ ਕਿੰਨਾ ਕੀ ਦਹੇਜ ਰਹਿਤ ਵਿਆਹ ਹੈ। ਬਟ ਸਾਡੇ ਕੇਸ ਦੇ ਵਿੱਚ ਜਿਹੜੇ ਸੰਤ ਰਾਮਪਾਲ ਜੀ ਮਹਾਰਾਜ ਜੀ ਕਰਵਾ ਰਹੇ ਨੇ, ਉਹ ਬਿਲਕੁਲ ਹੀ ਅ, ਇੱਕ ਸਿੰਗਲ ਪੈਨੀ ਐਕਸਚੇਂਜ ਨਹੀਂ ਕੀਤੀ ਜਾਂਦੀ, ਠੀਕ ਹੈ ਜੀ। ਔਰ ਤੁਸੀਂ ਅਗਰ ਤੁਹਾਨੂੰ ਕਿਸੇ ਵੀ ਤਰੀਕੇ ਦਾ ਡਾਊਟ ਹੈ, ਤੁਸੀਂ ਇੱਥੇ ਬਹੁਤ ਲੋਕ ਆਏ ਹੋਏ ਨੇ, ਉਹਨਾਂ ਨੂੰ ਪੁੱਛ ਸਕਦੇ ਹੋ। ਐਂਡ ਇਹ ਇੱਕ ਆਸ਼ਰਮ ਨਹੀਂ ਹੈ ਜਿੱਥੇ ਇੱਦਾਂ ਦੇ ਦਹੇਜ ਰਹਿਤ ਵਿਆਹ ਸੰਤ ਰਾਮਪਾਲ ਜੀ ਮਹਾਰਾਜ ਜੀ ਕਰਵਾ ਰਹੇ ਨੇ। ਨੇਪਾਲ ਨੂੰ ਮਿਲਾ ਕੇ ਪੂਰੇ ਭਾਰਤ ਵਿੱਚ ਗਿਆਰਾਂ ਸਤਲੋਕ ਆਸ਼ਰਮਾਂ ਦੇ ਵਿੱਚ ਐਦਾਂ ਦੇ ਹੀ ਵਿਆਹ ਹੁੰਦੇ ਨੇ। ਅੱਜ ਤਾਂ ਅਸੀਂ ਦੋ ਜੋੜਿਆਂ ਨੇ ਇੱਥੇ ਵਿਆਹ ਕੀਤਾ, ਬਟ ਉੱਥੇ ਕੀ ਹੁੰਦਾ, ਦੋ ਸੌ ਤਿੰਨ ਸੌ ਐਦਾਂ ਸਮੂਹਿਕ ਵਿਆਹ ਸੰਤ ਰਾਮਪਾਲ ਜੀ ਮਹਾਰਾਜ ਜੀ ਕਰਵਾ ਰਹੇ ਨੇ।
ਤੇ ਜਿਹੜੀ ਸਾਦਗੀ ਹੈ ਵਿਆਹਾਂ ਦੇ ਅੰਦਰ, ਚਲੋ ਦਹੇਜ ਰਹਿਤ ਤਾਂ ਇੱਕ ਸੋਚ ਆ ਰਹੀ ਹੈ, ਸਮਾਜ ਦੇ ਅੰਦਰ ਪਰਿਵਰਤਨ ਆ ਰਿਹਾ, ਪਰ ਸਾਦਗੀ ਨਹੀਂ ਆ ਰਹੀ। ਪਰ ਜਿਹੜੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਆਸ਼ਰਮ ਦੇ ਵਿੱਚ ਵਿਆਹ ਹੋ ਰਹੇ ਨੇ, ਉਹਨਾਂ ਦੇ ਵਿੱਚ ਜਿਹੜੀ ਸਾਦਗੀ ਹੈ, ਉਸ ਸਾਦਗੀ ਨੂੰ ਲੈ ਕੇ ਕੀ ਕਹੋਗੇ?
ਜੀ, ਸਾਦਗੀ ਨੂੰ ਲੈ ਕੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਇਹ ਸਾਦਗੀ ਜਿਹੜੀ ਹੈਗੀ ਹੈ ਨਾ, ਇਹ ਉਹਨਾਂ ਦੇ ਪ੍ਰਵਚਨਾਂ ਦੇ ਨਾਲ ਸਾਡੇ ਵਿੱਚ, ਤੁਸੀਂ ਅਗਰ ਤੁਸੀਂ ਥੋੜ੍ਹੀ ਬਹੁਤ ਦੇਖ ਪਾ ਰਹੇ ਹੋ ਤਾਂ ਉਹਨਾਂ ਦੇ ਪ੍ਰਵਚਨ ਸੁਣ ਕੇ, ਕਿਉਂਕਿ ਮੈਨੂੰ ਅੱਜ ਆਲਮੋਸਟ ਟਵੈਲਵ ਇਅਰਸ ਹੋ ਗਏ ਨੇ ਕਿ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਦੀਕਸ਼ਾ ਲਈ ਹੋਈ ਹੈ ਤੇ ਅਸੀਂ ਉਹਨਾਂ ਦੇ ਜਿਹੜੀ ਟੀਚਿੰਗਸ ਹੈ ਉਹਨੂੰ ਹੀ ਫੋਲੋ ਕਰਦੇ ਹਾਂ, ਕਿਉਂਕਿ ਗੁਰੂ ਜੀ ਇਹੀ ਕਹਿੰਦੇ ਨੇ ਕਿ ਵਿਆਹ ਦੀ ਗੱਲ ਤਾਂ ਚਲੋ ਅਲੱਗ ਹੀ ਹੋ ਗਈ, ਅਗਰ ਅਸੀਂ ਆਪਣੇ ਹਿਊਮਨ ਲਾਈਫ ਦੀ ਵੀ ਗੱਲ ਕਰੀਏ, ਉਸ ਨੂੰ ਲੈ ਕੇ ਵੀ ਵੀ ਇਹ ਜਿਹੜਾ ਜੀਵਨ ਹੈ ਸਾਨੂੰ ਇੱਕੋ ਹੀ ਵਾਰ ਮਿਲਦਾ ਹੈ ਐਂਡ ਭਗਤੀ ਲਈ ਮਿਲਦਾ ਹੈ, ਐਂਡ ਅਸੀਂ ਅਗਰ ਹੋਰ ਐਕਸ ਵਾਈ ਜ਼ੈਡ ਚੀਜ਼ਾਂ ਦੇ ਵਿੱਚ ਇਹਨੂੰ ਵੇਸਟ ਕਰ ਰਹੇ ਹਾਂ ਤਾਂ ਉਹ ਯੂਜ਼ਲੈਸ ਹੈ।
ਧੰਨਵਾਦ ਜੀ।
Thank you.
ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਵਿਨਾਸ਼ ਦਾਸ।
ਅਵਿਨਾਸ਼ ਜੀ, ਕਿੱਥੋਂ ਆਏ ਹੋ?
ਬਰਨਾਲਾ, ਪੰਜਾਬ।
ਅਵਿਨਾਸ਼ ਜੀ, ਜਿੱਦਾਂ ਇਹ ਦਹੇਜ ਰਹਿਤ ਵਿਆਹ ਜਿਹੜੀ ਮੁਹਿੰਮ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਸ਼ੁਰੂ ਕੀਤੀ ਹੋਈ ਹੈ, ਅੱਜ ਤੁਸੀਂ ਵੀ ਇਸ ਕਾਫਲੇ ਦੇ ਵਿੱਚ ਸ਼ਾਮਿਲ ਹੋਏ ਹੋ। ਇਸ ਜਿਹੜਾ ਤੁਹਾਡਾ ਸਟੈਪ ਸੀਗਾ, ਇਹਨੂੰ ਲੈ ਕੇ ਤੁਹਾਡਾ ਪਰਿਵਾਰ ਦਾ, ਰਿਸ਼ਤੇਦਾਰਾਂ ਦਾ, ਉਹਨਾਂ ਦਾ ਕੀ ਰਿਐਕਸ਼ਨ ਹੈ ਜੀ?
ਉਹਨਾਂ ਨੂੰ ਪਹਿਲਾਂ ਤਾਂ ਥੋੜ੍ਹਾ ਜਿਹਾ ਜਿਵੇਂ ਉਹ ਲੋ ਕਲਾਸ ਦੇ ਵਿੱਚ ਥੋੜ੍ਹਾ ਲੱਗਦਾ ਸੀਗਾ ਕਿ ਪਤਾ ਨਹੀਂ ਕੀ ਹੋਣ ਜਾ ਰਿਹਾ ਹੈਗਾ, ਹਨਾ, ਕਿਉਂਕਿ ਉਹਨਾਂ ਨੇ ਇਸ ਤੋਂ ਪਹਿਲਾਂ ਇਦਾਂ ਦਾ ਸਿੰਪਲ ਵਿਆਹ ਕਿਸੇ ਵੀ ਅ, ਨਾਨਕੇ ਜਾਂ ਦਾਦਕੇ ਪਰਿਵਾਰ ਵਿੱਚ ਨਹੀਂ ਦੇਖਿਆ ਸੀਗਾ। ਤਾਂ ਪਰ ਜਦੋਂ ਹੌਲੀ ਹੌਲੀ ਉਹਨਾਂ ਨੂੰ ਚੀਜ਼ਾਂ ਦੀ ਸਮਝ ਆਈ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੋਣਾ, ਇੱਕ ਰੁਪਿਆ ਵੀ, ਔਰ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦੇ ਨੇਗੇ, ਖਰਚੇ ਹੁੰਦੇ ਨੇਗੇ, ਉਹ ਸਭ ਤੋਂ ਮੁਕਤ ਵਿਆਹ ਨੂੰ ਇਹ ਵੇਖ ਕੇ ਉਹ ਬਹੁਤ ਖੁਸ਼ ਹੋਏ ਕਿ ਇਹ ਵਾਕਈ ਬਹੁਤ ਸਹੀ ਹੈਗਾ ਤੇ ਇਸ ਚੀਜ਼ ਦੀ ਮੁਹਿੰਮ ਅ, ਪਹਿਲ ਹੋਣੀ ਚਾਹੀਦੀ ਹੈਗੀ ਜੀ।
ਘਰੇ ਜਾਗੋ, ਡੀਜੇ, ਕੀ ਪ੍ਰੋਗਰਾਮ ਸੀਗੇ ਤੁਹਾਡੇ?
ਸਰ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ। ਈਵਨ ਅਸੀਂ ਅੱਜ ਸਿੱਧਾ ਇੱਥੇ ਹੀ ਆਇਆਂਗੇ ਔਰ ਮੇਰੇ ਪੇਰੈਂਟਸ ਹਾਲੇ ਤੱਕ ਹੈਰਾਨ ਨੇ ਕਿ ਵਿਆਹ ਹੋ ਵੀ ਗਿਆ ਹੈਗਾ। ਸਹੀ ਦੱਸਾਂ ਤਾਂ।
ਠੀਕ ਹੈ ਜੀ। ਮਤਲਬ ਇੱਕ ਤੁਹਾਡੇ ਕੋਲੋਂ ਲਾਸਟ ਮੈਂ ਕੁਐਸਚਨ ਲੈਣਾ ਚਾਹੂੰਗਾ, ਉਹਦੇ 'ਚ ਕੀ ਹੈ ਵੀ ਜਿਸ ਤਰ੍ਹਾਂ ਤੁਸੀਂ ਅੱਜ ਇਹ ਸਟੈਪ ਲਿਆ ਹੈਗਾ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਅ, ਤੁਹਾਨੂੰ ਅੱਜ ਅ, ਇਸ ਨਵੇਂ ਜੀਵਨ ਦੀ ਸ਼ੁਰੂਆਤ ਕਰਦੇ ਹੋਏ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਅ, ਮੈਂ ਮੈਸੇਜ ਤਾਂ ਇਹੀ ਦੇਣਾ ਚਾਹੂੰਗਾ ਕਿ ਅ, ਆਪਣੇ ਸਮਾਜ ਦੇ ਵਿੱਚ ਜਿਹੜੀ ਦਹੇਜ ਹੈ, ਉਹ ਇੱਕ ਇਹੋ ਜਿਹੀ ਕੁਰੀਤੀ ਹੈਗੀ ਜਿਹੜੀ ਕਿ ਕੁੜੀਆਂ ਲਈ ਅਭਿਸ਼ਾਪ ਬਣ ਚੁੱਕੀ ਹੈਗੀ। ਉਹ ਉਹ ਕਿਵੇਂ ਕਿ ਅ, ਜਾਂ ਤਾਂ ਕੁੜੀਆਂ ਨੂੰ ਗਰਭ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ ਜਾਂ ਫਿਰ ਵਿਆਹ ਦੇ ਬਾਅਦ ਉਹਨਾਂ ਨੂੰ ਬਹੁਤ ਪ੍ਰਤਾੜਿਤ ਕੀਤਾ ਜਾਂਦਾ ਹੈ ਦਹੇਜ ਨੂੰ ਲੈ ਕੇ। ਮੈਂ ਸਭ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਅ, ਸਾਧਨ ਤਰੀਕੇ ਨਾਲ ਹੀ ਤੁਸੀਂ ਆਪਣਾ ਵਿਆਹ ਕਰਵਾਓ ਤਾਂ ਕਿ ਆਪਾਂ ਇੱਕ ਦੇਸ਼ ਆਪਣੇ ਭਾ- ਆਪਣੇ ਦੇਸ਼ ਨੂੰ ਵੀ ਇੱਕ ਦਹੇਜ ਮੁਕਤ ਭਾ- ਭਾਰਤ ਬਣਾ ਸਕੀਏ।
ਧੰਨਵਾਦ ਜੀ।
Thank you.